ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਮੈਂ ਉਹ ਚੀਜ਼ ਬਣਾਉਣ ਲੱਗੀ ਹਾਂ ਜੋ ਅਕਸਰ ਹੀ ਉਦੋਂ ਬਣਦੀ ਹੈ ਜਦੋਂ ਘਰਾਂ 'ਚ ਲਾਈਟ ਜਾ ਵੜੇ। ਦੇਖਿਓ ਅੱਗੇ ਕੀ ਬਣਦਾ, ਤੁਹਾਨੂੰ ਪਤਾ ਲੱਗ ਜਾਊਗਾ ਮੈਂ ਬਣਾ ਵੀ ਸਕਦੀ ਹਾਂ ਕੁਛ ਕਿ ਨਹੀਂ। ਤੇ ਜਿਹੜੇ ਮੈਨੂੰ ਕਹਿੰਦੇ ਤੈਨੂੰ ਰੋਟੀ ਬਣਾਉਣੀ ਆਉਂਦੀ ਹੈ, ਗੰਢੇ ਛਿੱਲ ਲਏ, ਟਮਾਟਰ ਥੋੜ੍ਹੇ ਥੋੜ੍ਹੇ ਕੱਟ ਲਏ, ਹਰਾ ਹਰਾ ਤੇਲ ਪਾ ਲਿਆ ਆਪਾਂ। ਉਹ ਕੀ ਫਿਲਟਰ ਲਾਇਆ ਤਾਂ ਕਰਕੇ ਹਰਾ ਆਈ ਜਾਂਦਾ। ਸਾਨੂੰ ਗੰਢੇ ਨਹੀਂ ਕੱਟਣੇ ਆਉਂਦੇ, ਇਸ ਖਾਤਰ ਅਸੀਂ ਸਾਬਤ ਹੀ। ਸਿਲੰਡਰ ਕਰਤਾ ਆਪਾਂ ਸਿਮ। ਪਨੀਰ ਤਲਣਾ ਨਾ ਤਲਣਾ ਤੁਹਾਡੀ ਮਰਜ਼ੀ, ਅਸੀਂ ਵੀ ਥੋੜ੍ਹਾ ਟਾਈਮ ਹੀ ਤਲਿਆ ਸੀ ਇਹਨੂੰ। ਆਪਾਂ ਨੂੰ ਦੁੱਧ ਦੇ ਕਰੀਮ ਦੀ ਵੀ ਲੋੜ ਪਊਗੀ, ਇਸ ਖਾਤਰ ਆਪਾਂ ਹੁਣ ਉਹ ਲਾ ਲੈਂਦੇ ਹਾਂ ਪਹਿਲਾਂ। ਬਹੁਤ ਸੌਖੀ ਲਹਿੰਦੀ ਆ, ਨਹੀਂ ਤਾਂ ਆਪਣੀ ਕਰੀਮ ਟੁੱਟ ਜਾਂਦੀ ਹੈ। ਬੁੜੀਆਂ ਨੂੰ ਤਾਂ ਪਤਾ ਹੁੰਦਾ, ਪਰ ਵੀਰਿਆਂ ਵਾਸਤੇ ਆ ਦੇਖੋ ਇਹਨਾਂ ਦਾ ਕਲਰ ਚੇਂਜ ਹੋ ਗਿਆ ਨਾ, ਇਹ ਬਣ ਗਏ। ਪਹਿਲਾਂ ਆਪਾਂ ਆਹ ਸਾਰਾ ਸਮਾਨ ਬਾਟੀ 'ਚ ਕੱਢ ਲਾਂਗੇ, ਪਲੇਟ 'ਚ ਕੱਢ ਲਾਂਗੇ, ਥੋੜ੍ਹਾ ਠੰਡਾ ਹੋ ਜਾਊਗਾ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ। ਉਹ ਥੋੜ੍ਹੇ ਠੰਡੇ ਕੀਤੇ ਵੀ, ਬਾਹਲੇ ਨਹੀਂ ਠੰਡੇ ਕੀਤੇ। ਆਪਾਂ ਸਾਰਾ ਤੇਲ ਕੱਢ ਕੇ ਇੰਨਾ ਕੁ ਤੇਲ ਬਚਾ ਲਿਆ। ਹੁਣ ਆਪਾਂ ਜੀਰਾ ਪਾਵਾਂਗੇ ਇਹਦੇ ਵਿੱਚ, ਇਹ ਤਾਂ ਪਾਸੇ ਹੀ ਰਹਿ ਗਿਆ। ਹੁਣ ਇਹ ਸਾਰੇ ਮਿਸ਼ਰਣ ਦੇ ਇਹਦੇ ਵਿੱਚ ਗੇੜੇ ਦਵਾ ਦੇਣੇ ਆਪਾਂ। ਵਿੱਚੇ ਪਾ ਦਿਓ ਕਰੀਮ। ਲਓ ਵੀ ਇਹ ਤਿਆਰ ਹੋ ਗਿਆ। ਪਹਿਲਾਂ ਅਸੀਂ ਪਤਾ ਕੀ ਕਰਦੇ ਹੁੰਦੇ ਸੀ, ਅੱਡ ਗੰਢੇ ਅੱਡ ਪਨੀਰ। ਹੁਣ ਆਪਾਂ ਹੀ ਗੱਡੀ ਚਲਾਤੀ, ਬਾਹਲਾ ਸਵਾਦ ਬਣਦਾ ਸੱਚੀ। ਹੁਣ ਦੇਖੋ ਇਹ ਆਪਦਾ ਤੇਲ ਛੱਡ ਗਿਆ ਨਾ, ਪੂਰੀ ਤਰ੍ਹਾਂ ਤਿਆਰ ਹੋ ਗਿਆ, ਕਲਰ ਵੀ ਚੇਂਜ ਹੋ ਗਿਆ ਇਹਦਾ। ਜੇ ਪਨੀਰ ਨਾ ਹੋਵੇ ਤਾਂ ਕੱਲੀ ਸ਼ਾਹੀ ਬਣਾ ਕੇ ਖਾ ਲਿਆ ਕਰੋ, ਉਹ ਵੀ ਬਹੁਤ ਸਵਾਦ ਹੁੰਦੀ ਹੈ। ਹੁਣ ਇਹ ਬਾਹਲਾ ਸੰਘਣਾ ਬਣ ਗਿਆ, ਦੇਖੋ ਤੁਸੀਂ ਆਪ। ਹੁਣ ਇਹਦੇ 'ਚ ਪਾਣੀ ਪਾ ਦਿਓ, ਜਿਵੇਂ ਤੇਲ ਛੱਡੀ ਜਾਂਦੀ ਹੈ ਪਾਸੇ ਪਾਸੇ, ਉਦੋਂ ਬਾਅਦ 'ਚ ਪਾਣੀ ਪਾਉਣਾ। ਪਾਣੀ ਚਿੱਟਾ ਸਾਡਾ ਤਾਂ ਸੀਗਾ ਕਿਉਂਕਿ ਅਸੀਂ ਇਹਦੇ ਵਿੱਚ ਹੀ ਪਾਣੀ ਪਾ ਕੇ ਇਹਨੂੰ ਵੀ ਸਾਫ਼ ਕਰ ਲਈ, ਨਾਲੇ ਪਾਣੀ ਵੀ ਪਾ ਲਿਆ। ਹੁਣ ਜੇ ਕਿਸੇ ਦੇ ਹਰਾ ਧਨੀਆ ਉਹ ਪਾ ਦਿਓ, ਆਪਣੇ ਸੁੱਕਾ ਆਪਾਂ ਸੁੱਕਾ ਪਾ ਦਿੰਦੇ। ਇਹ ਪਾਣੀ ਪਾਏ ਤੋਂ ਬਾਅਦ 'ਚ ਐਂ ਪਤਲੀ ਜਿਹੀ ਤੁਹਾਨੂੰ ਕਿਰਾ ਕਿਰਾ ਹੀ ਲੱਗਦੀ ਹੈ, ਤੁਸੀਂ ਸਿਮ ਕਰਕੇ ਛੱਡ ਦਿਓ ਅਤੇ ਬਾਅਦ 'ਚ ਇਹ ਸੰਘਣੀ ਸੰਘਣੀ ਹੋ ਜੂਗੀ। ਲੋ ਵੀ ਆਪਣਾ ਪਨੀਰ ਹੋ ਗਿਆ ਤਿਆਰ।
ਕਿੰਨਾ ਸੰਘਣਾ ਹੋ ਗਿਆ ਨਾ।
ਹੂੰ, ਕਿੰਨਾ ਸੰਘਣਾ ਹੋ ਗਿਆ ਨਾ।